ਤੁਸੀਂ ਜੁੜ ਚੁੱਕੇ ਹੋ ਯੂਥ ਜਾਗਰਣ ਨਿਊਜ਼ ਟੀਵੀ ਦੇ ਨਾਲ। ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰੋ ਅਤੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਅੱਜ ਅਸੀਂ ਪਹੁੰਚੇ ਹਾਂ ਕਸਬਾ ਸਵੱਦੀ ਕਲਾਂ ਦੇ ਗੁਰਦੁਆਰਾ ਨਾਨਕਸਰ ਸਾਹਿਬ ਸਵੱਦੀ ਕਲਾਂ ਦੇ ਵਿੱਚ, ਜਿੱਥੇ ਮੇਰੀ ਸਿੱਖੀ ਮੇਰੀ ਪਹਿਚਾਨ ਗੁਰਮਤਿ ਮੁਕਾਬਲਾ ਦੂਜਾ ਕਰਵਾਇਆ ਜਾ ਰਿਹਾ ਹੈ। ਇਸ ਗੁਰਮਤਿ ਮੁਕਾਬਲੇ ਨੂੰ ਕਰਵਾਉਣ ਦਾ ਵਿਸ਼ੇਸ਼ ਉਪਰਾਲਾ GHG academy ਕੋਠੇ ਬੱਗੂ ਜਗਰਾਉਂ ਵੱਲੋਂ ਕੀਤਾ ਗਿਆ ਹੈ। ਇਸ ਉਪਰਾਲੇ ਦੀ ਸ਼ੁਰੂਆਤ ਸਮੇਂ ਇਲਾਕੇ ਭਰ ਦੇ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਗਈਆਂ ਸੀ ਕਿ ਅੱਜ ਇਹ ਪ੍ਰੀਖਿਆ ਲਈ ਜਾਵੇਗੀ, ਜਿਸ ਦੇ ਵਿੱਚ ਇਲਾਕੇ ਭਰ ਦੇ ਬੱਚੇ ਆਪਣੀ ਸ਼ਮੂਲੀਅਤ ਕਰਨਗੇ। ਇਸ ਪ੍ਰੀਖਿਆ ਦੀ ਤਿਆਰੀ ਤੋਂ ਪਹਿਲਾਂ ਇਲਾਕੇ ਭਰ ਦੇ ਗੁਰੂ ਘਰਾਂ ਦੇ ਵਿੱਚ ਕਿਤਾਬਾਂ ਤਕਸੀਮ ਕੀਤੀਆਂ ਗਈਆਂ ਸੀ ਤਾਂ ਕਿ ਬੱਚੇ ਆਪਣੀ ਪ੍ਰੀਖਿਆ ਦੀ ਤਿਆਰੀ ਜ਼ੋਰ ਸ਼ੋਰ ਨਾਲ ਸ਼ੁਰੂ ਕਰ ਸਕਣ। ਅੱਜ ਇਸ ਪ੍ਰੀਖਿਆ ਨੂੰ ਲੈ ਕੇ ਸਾਡੇ ਇਲਾਕੇ ਭਰ ਦੇ ਬੱਚੇ ਅਤੇ ਉਹਨਾਂ ਦੇ ਮਾਪੇ ਗੁਰਦੁਆਰਾ ਨਾਨਕਸਰ ਸਾਹਿਬ ਸਵੱਦੀ ਕਲਾਂ ਦੇ ਵਿੱਚ ਇਕੱਤਰ ਹੋਏ ਨੇ, ਜੋ ਸਾਡੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬੱਚਿਆਂ ਦੀ ਪ੍ਰੀਖਿਆ ਲੈਣ ਲਈ ਜੋ ਤਿਆਰੀ ਕੀਤੀ ਜਾ ਰਹੀ ਹੈ, ਬੱਚਿਆਂ ਨੂੰ ਕਤਾਰਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਕਤਾਰਾਂ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਪੇਪਰ ਵੰਡੇ ਗਏ ਅਤੇ ਪ੍ਰੀਖਿਆ ਦੀ ਤਿਆਰੀ ਕਰਵਾਈ ਗਈ। ਇੱਥੇ ਹੀ ਅਸੀਂ ਇਹ ਵੀ ਦੱਸ ਦਈਏ ਕਿ ਇਲਾਕੇ ਭਰ ਦੇ ਬੱਚਿਆਂ ਨੇ ਹੁੰਮ ਹੁਮਾ ਕੇ ਇਸ ਵਿੱਚ ਸ਼ਮੂਲੀਅਤ ਕੀਤੀ। ਜਿੱਥੇ ਬੱਚਿਆਂ ਨੇ ਸ਼ਮੂਲੀਅਤ ਕੀਤੀ, ਉਹਨਾਂ ਦੇ ਮਾਪੇ ਆਏ, ਉੱਥੇ ਹੀ ਸਵੱਦੀ ਕਲਾਂ ਦੇ ਸਰਪੰਚ ਜਗਦੀਪ ਸਿੰਘ ਤੂਰ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਅਤੇ ਉਹਨਾਂ ਨੇ ਆਣ ਕੇ ਮੌਕੇ ਦੇ ਉੱਪਰ ਸਾਰੇ ਪ੍ਰਬੰਧਾਂ ਨੂੰ ਬਹੁਤ ਬਰੀਕੀ ਨਾਲ ਜਾਂਚਿਆ।
ਏਕ ਨੂਰ।
ਕੌਰ।
ਪਿਤਾ ਦਾ ਨਾਮ?
ਨਸੀਬ ਸਿੰਘ।
ਪਿੰਡ?
ਵੈਦ।
ਪੰਜਾਂ ਪਿਆਰਿਆਂ ਦੇ ਨਾਮ ਸੁਣਾਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ। ਭਾਈ ਹਿੰਮਤ ਸਿੰਘ ਜੀ।
ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਕੀ ਸੀ?
ਭਾਈ ਲਹਿਣਾ ਜੀ।
ਭਾਈ ਲਹਿਣਾ ਜੀ ਨੇ ਸਭ ਤੋਂ ਪਹਿਲਾਂ ਬਾਣੀ ਕਿਸ ਤੋਂ ਸੁਣੀ ਸੀ?
ਭਾਈ ਜੋਧ ਜੀ।
ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ?
ਭਾਈ ਜੇਠਾ ਜੀ।
ਭਾਈ ਜੇਠਾ ਜੀ ਬਚਪਨ ਵਿੱਚ ਕੀ ਵੇਚ ਕੇ ਗੁਜ਼ਾਰਾ ਕਰਦੇ ਸੀ?
ਘੁੰਗਣੀ।
ਗੁਰੂ ਰਾਮਦਾਸ ਜੀ ਨੇ ਕਿਹੜਾ ਪ੍ਰਸਿੱਧ ਨਗਰ ਵਸਾਇਆ ਸੀ?
ਗੁਰੂ ਕਾ ਚੱਕ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸ੍ਰੀ ਗੁਰੂ ਰਾਮਦਾਸ ਜੀ ਦੇ ਮਾਤਾ ਪਿਤਾ ਦਾ ਨਾਮ ਦੱਸੋ।
ਪਿਤਾ ਹਰੀਦਾਸ ਜੀ ਅਤੇ ਮਾਤਾ ਦਇਆ ਕੌਰ ਜੀ ਸਨ।
ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਦੋਂ ਤੇ ਕਿੱਥੇ ਸ਼ਹੀਦ ਕੀਤਾ ਗਿਆ ਸੀ?
ਸ਼੍ਰੀ ਗੁਰੂ ਅਰਜਨ ਦੇਵ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਅੰਗ ਹਨ?
1430 ਅੰਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿੰਨੇ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ?
ਭਗਤਾਂ ਦੀ 15 ਭਗਤ।
ਜਾਓ ਪੁੱਤ। ਪਿੰਡ?
ਸਵੱਦੀ ਕਲਾਂ।
ਪੰਜਾਂ ਪਿਆਰਿਆਂ ਦੇ ਨਾਮ ਸੁਣਾਓ।
ਦਇਆ ਸਿੰਘ ਜੀ, ਧਰਮ ਸਿੰਘ ਜੀ, ਹਿੰਮਤ ਸਿੰਘ ਜੀ, ਮੋਹਕਮ ਸਿੰਘ ਜੀ, ਸਾਹਿਬ ਸਿੰਘ ਜੀ।
ਪੰਜ ਤਖਤਾਂ ਦੇ ਨਾਮ।
ਸ਼੍ਰੀ ਅਕਾਲ ਤਖਤ, ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਹਜ਼ੂਰ ਸਾਹਿਬ। ਸ਼੍ਰੀ ਅਕਾਲ ਤਖਤ।
ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਕੀ ਸੀ?
ਅੰਗਦ ਦੇਵ ਜੀ ਦਾ ਭਾਈ ਲਹਿਣਾ ਜੀ।
ਭਾਈ ਲਹਿਣਾ ਜੀ ਨੇ ਸਭ ਤੋਂ ਪਹਿਲਾਂ ਬਾਣੀ ਕਿਸ ਤੋਂ ਸੁਣੀ ਸੀ?
ਭਾਈ ਜੋਧ ਜੀ ਤੋਂ।
ਗੁਰੂ ਅੰਗਦ ਦੇਵ ਜੀ ਨੇ ਬਾਣੀ ਦੇ ਕਿੰਨੇ ਸ਼ਲੋਕ ਉਚਾਰਨ ਕੀਤੇ ਸੀ?
63 ਸ਼ਲੋਕ ਉਚਾਰਨ ਕੀਤੇ ਸਨ।
ਭਾਈ ਮਨੀ ਸਿੰਘ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ?
ਚਰਖੜੀਆਂ ਤੇ ਚਾੜ੍ਹ ਕੇ।
ਭਾਈ ਤਾਰੂ ਸਿੰਘ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ? ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਅੰਗ ਹਨ?
63।
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ?
53।
ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸਨ?
ਸ਼੍ਰੀ ਗੁਰੂ ਅਰਜਨ ਦੇਵ ਜੀ।
ਜਾਓ ਪੁੱਤ। ਮੇਰਾ ਨਾਮ ਦੱਸੋ।
ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਸਾਹਿਬ ਸਿੰਘ ਜੀ।
ਭਾਈ ਦਇਆ ਕੌਰ ਜੀ, ਦਇਆ ਸਿੰਘ ਜੀ।
ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ ਸੀ? ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ?
ਭਾਈ ਜੇਠਾ ਜੀ।
ਭਾਈ ਜੇਠਾ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ?
ਬੀਬੀ ਭਾਨੀ।
ਗੁਰੂ ਰਾਮਦਾਸ ਜੀ ਦੇ ਸਪੁੱਤਰਾਂ ਦੇ ਨਾਮ?
ਚੰਦ ਜੀ, ਮਹਾਦੇਵ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਕਿੰਨੇ ਰਾਜੇ ਨੂੰ ਮੁਕਤ ਕਰਵਾਇਆ?
52।
ਗੁਰੂ ਹਰਰਾਏ ਜੀ ਨੇ ਕਿੰਨੇ ਘੋੜਸਵਾਰਾਂ ਦੀ ਫੌਜ ਰੱਖੀ ਸੀ?
200।
ਵੱਡੇ ਸਾਹਿਬਜ਼ਾਦੇ ਕਿਹੜੀ ਜੰਗ ਵਿੱਚ ਸ਼ਹੀਦ ਹੋਏ ਸੀ? ਭਾਈ ਮਨੀ ਸਿੰਘ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ?
ਭਾਈ
ਮਨੀ ਸਿੰਘ ਜੀ।
ਬੰਦ ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ ਸੀ।
ਭਾਈ ਤਾਰੂ ਸਿੰਘ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ?
ਉਹਨਾਂ ਦੀ ਅੱਖਾਂ ਕੱਢ ਕੇ, ਹੱਥ ਪੈਰ ਕੱਟ ਕੇ।
ਜਾਓ ਪੁੱਤ। ਚਲੋ ਤਾਂ ਅੱਗੇ। ਪਿਤਾ ਦਾ ਨਾਮ?
ਬਲਜਿੰਦਰ ਸਿੰਘ।
ਪਿੰਡ?
ਬੈੜ।
ਪੰਜ ਤਖਤਾਂ ਦੇ ਨਾਮ ਸੁਣਾਓ।
ਤਖਤ ਸ਼੍ਰੀ ਹਰਿਮੰਦਰ ਸਾਹਿਬ, ਤਖਤ ਸ਼੍ਰੀ ਅੰਮ੍ਰਿਤਸਰ ਸਾਹਿਬ, ਤਖਤ ਸ਼੍ਰੀ
ਨਿਤਨੇਮ ਦੀਆਂ ਬਾਣੀਆਂ ਦੇ ਨਾਮ।
ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਬਾਣੀ ਕਿਹੜੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਕਦੋਂ ਤੇ ਕਿੱਥੇ ਸਮਾਏ ਸਨ?
ਸੰਨ 1500 39 ਈਸਵੀ ਵਿੱਚ ਤੇ ਕਰਤਾਰਪੁਰ ਸ਼੍ਰੀ
ਗੁਰੂ ਅੰਗਦ ਦੇਵ ਜੀ ਜੋਤੀ ਜੋਤ ਕਦੋਂ ਤੇ ਕਿੱਥੇ ਸਮਾਏ? ਗੁਰੂ ਹਰਰਾਏ ਜੀ ਦੇ ਮਾਤਾ ਪਿਤਾ ਦਾ ਨਾਮ? ਇਹ ਸਾਈਨ ਕਰਨੇ ਇਹਨਾਂ ਦੇ ਹਲੇ। ਗੁਰੂ ਹਰਰਾਏ ਜੀ ਨੇ ਕਿੰਨੇ ਘੋੜਸਵਾਰਾਂ ਦੀ ਫੌਜ ਰੱਖੀ ਸੀ? ਗੁਰੂ ਹਰਰਾਏ ਜੀ ਜੋਤੀ ਜੋਤ ਕਦੋਂ ਤੇ ਕਿੱਥੇ ਸਮਾਏ ਸਨ? ਭਾਈ ਮਨੀ ਸਿੰਘ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ? ਜਾਓ ਪੁੱਤ। ਨਾਮ ਦੱਸੋ ਪੁੱਤ ਆਪਣਾ।
ਏਕਵੀਰ ਕੌਰ।
ਪਿਤਾ ਦਾ ਨਾਮ?
ਰਮਨਦੀਪ ਸਿੰਘ।
ਪਿੰਡ?
ਚੌਂਕੀ ਮਾਨ।
ਪੰਜਾਂ ਪਿਆਰਿਆਂ ਦੇ ਨਾਮ ਸੁਣਾਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ।
ਖਾਲਸੇ ਦੇ ਧਾਰਮਿਕ ਮਾਤਾ ਪਿਤਾ ਜੀ ਕੌਣ ਹਨ?
ਧਾਰਮਿਕ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧਾਰਮਿਕ ਮਾਤਾ ਮਾਤਾ ਸਾਹਿਬ ਕੌਰ।
ਖਾਲਸੇ ਦਾ ਜਨਮ ਕਦੋਂ ਹੋਇਆ ਸੀ?
ਸੰਨ 1699 ਦੀ ਵਿਸਾਖੀ ਵਾਲੇ ਦਿਨ।
ਅੰਮ੍ਰਿਤ ਤਿਆਰ ਕਰਨ ਲਈ ਕਿਹੜੀ ਸਮੱਗਰੀ ਦੀ ਲੋੜ ਹੁੰਦੀ ਹੈ?
ਖੰਡਾ, ਬਾਟਾ, ਜਲ ਤੇ ਪਤਾਸੇ।
ਗੁਰੂ ਨਾਨਕ ਦੇਵ ਜੀ ਦੇ ਮੁੱਖ ਉਪਦੇਸ਼ ਦੱਸੋ।
ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ।
ਸਿੱਖਾਂ ਦਾ ਕੇਂਦਰੀ ਸਥਾਨ ਕਿਹੜਾ ਹੈ?
ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਪੁੱਤਰਾਂ ਦੇ ਨਾਮ ਦੱਸੋ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਬਾਣੀ ਦੇ ਕਿੰਨੇ ਸ਼ਲੋਕ ਉਚਾਰਨ ਕੀਤੇ ਸੀ?
63 ਸ਼ਲੋਕ ਉਚਾਰਨ ਕੀਤੇ ਸੀ।
ਸ੍ਰੀ ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ?
ਮਾਤਾ ਖੀਵੀ ਜੀ ਨਾਲ।
ਭਾਈ ਮਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ?
ਚਲੋ ਜਾਓ ਪੁੱਤਰ।
ਅੱਗੇ ਆ ਜਾਓ ਏਕਵੀਰ ਕੌਰ।
ਇਸ ਤੋਂ ਅੱਗੇ ਜਿਹੜੇ ਬੱਚੇ
ਠੀਕ।
ਇਸ ਤੋਂ ਅੱਗੇ
ਬੈਠ ਇੱਥੇ, ਬੈਠ, ਗੋਡੀ ਲਾ ਲਓ। ਹਾਂ, ਬਹਿ ਜਾਣਾ ਜਿਵੇਂ ਆਪ।
ਠੀਕ ਹੈ ਜੀ।
ਅਸੀਂ ਗੁਰੂ ਤੋਂ ਟੁੱਟ ਚੁੱਕੇ ਹਾਂ, ਗੁਰਬਾਣੀ ਤੋਂ ਟੁੱਟ ਚੁੱਕੇ ਹਾਂ, ਗੁਰ ਇਤਿਹਾਸ ਤੋਂ ਟੁੱਟ ਚੁੱਕੇ ਹਾਂ। ਸਾਡੇ ਉੱਤੇ ਜਿਹੜਾ ਅੱਜ ਸੋਸ਼ਲ ਮੀਡੀਆ ਪੂਰਾ ਹਾਵੀ ਹੋਇਆ ਪਿਆ, ਸੋਸ਼ਲ ਮੀਡੀਆ ਨੇ ਸਾਨੂੰ ਖਰਾਬ ਕੀਤਾ ਪਿਆ, ਬਰਬਾਦ ਕੀਤਾ ਪਿਆ। ਅਸੀਂ ਉਨੀ ਮਿਹਨਤ ਲਾ ਕੇ ਨਹੀਂ ਪੜ੍ਹ ਰਹੇ, ਜਾਂ ਜੇ ਅਸੀਂ ਪੜ੍ਹ ਤਾਂ ਰਹੇ ਹਾਂ ਪਰ ਸਾਡੇ ਵਿੱਚ ਕੋਈ ਗੁਣ ਨਹੀਂ ਆ ਰਿਹਾ। ਪੜ੍ਹੀ ਜਾਂਦੇ ਹਾਂ, ਵਧੀਆ ਨੰਬਰ ਵੀ ਲੈ ਰਹੇ ਹਾਂ, ਪਰ ਕੋਈ ਗੁਣਵੱਤਾ ਵਾਲੀ ਗੱਲ ਹੈ ਨਹੀਂ। ਕੋਈ ਸਾਡੇ ਵਿੱਚ ਗੁਣਵੱਤਾ ਨਹੀਂ ਆ ਰਹੀ, ਕੋਈ ਚੰਗੇ ਗੁਣ ਨਹੀਂ ਆ ਰਹੇ। ਅਸੀਂ ਫੈਸ਼ਨ ਪ੍ਰਸਤੀ ਹੋ ਗਏ, ਪਦਾਰਥਵਾਦੀ ਹੋ ਗਏ, ਅਸੀਂ ਸਮਾਜਵਾਦੀ ਹੋ ਗਏ, ਲੋਕ ਨੀਤੀਆਂ ਅਪਣਾਉਣ ਲੱਗ ਗਏ, ਜੋ ਲੋਕ ਜਿਸ ਲੋਕਚਾਰੇ 'ਚ ਫਸ ਗਏ। ਅਸੀਂ ਅੱਜ ਗਿਰਾਵਟ ਵੱਲ ਜਾ ਚੁੱਕੇ ਹਾਂ। ਸਾਡੇ ਸਮਾਜ ਦੇ ਵਿੱਚ ਨਸ਼ਿਆਂ ਨੇ ਸਾਨੂੰ ਮਾਰ ਦਿੱਤਾ, ਸਾਡੇ ਨੌਜਵਾਨਾਂ ਨੂੰ ਮਾਰ ਦਿੱਤਾ। ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹਦੇ ਤੇ ਵੀ ਹਾਵੀ ਹੋ ਰਹੇ ਨੇ। ਪਰ ਸਾਨੂੰ ਲੋੜ ਹੈ ਜਾਗਣ ਦੀ। ਉਹ ਜਗਾਉਣਾ ਕਿਹਨੇ ਆ? ਉਹ ਜਗਾਉਣਾ ਜਿਨ੍ਹਾਂ ਦੇ ਅੰਦਰ ਕੋਈ ਦਰਦ ਹੈ, ਜਿਹੜੇ ਚਾਹੁੰਦੇ ਆ ਵੀ ਤੁਹਾਡੇ ਵਰਗੇ ਬੱਚੇ ਬਚੇ ਰਹਿਣ, ਮਾੜੇ ਪਾਸੇ ਤੋਂ ਬਚੇ ਰਹਿਣ, ਕਿਉਂਕਿ ਸਾਡੇ ਮਾਤਾ ਪਿਤਾ ਹਮੇਸ਼ਾ ਡਰ ਵਿੱਚ ਨੇ, ਭੈ ਵਿੱਚ ਨੇ, ਡਰ ਵਿੱਚ ਰਹਿੰਦੇ ਆ ਕਿ ਮੇਰਾ ਬੱਚਾ, ਮੇਰੀ ਬੱਚੀ ਕਿਤੇ ਕੁਰਾਹੇ ਨਾ ਪੈ ਜਾਵੇ ਤੇ ਮੇਰਾ ਬੱਚੇ ਨੂੰ ਕੋਈ ਸੇਧ ਮਿਲ ਜਾਵੇ, ਚੰਗੀ ਸੇਧ ਮਿਲ ਜਾਵੇ, ਚੰਗੇ ਪਾਸੇ ਲੱਗਿਆ ਰਵੇ, ਮੇਰੇ ਬੱਚੇ ਨੂੰ ਕੋਈ ਗੁਰ ਇਤਿਹਾਸ ਨਾਲ, ਗੁਰਬਾਣੀ ਨਾਲ, ਗੁਰਸਿੱਖੀ ਨਾਲ ਜੋੜੀ ਰੱਖੇ।
ਮੇਰੇ ਬੱਚੇ ਵਿੱਚ ਚੰਗੇ ਗੁਣ ਪੈਦਾ ਹੋਣ, ਨਾ ਕਿ ਮਾੜੇ ਗੁਣ ਹੋਣ। ਸੋ ਇਹ ਫਿਕਰਾਂ ਨੇ ਸਾਨੂੰ, ਸਾਨੂੰ ਵੀ, ਖੁਦ ਨੂੰ ਵੀ, ਸਾਡੇ ਮਾਤਾ ਪਿਤਾ ਨੂੰ ਵੀ, ਸਾਡੇ ਸਮਾਜ ਨੂੰ ਵੀ। ਤੇ ਅਸੀਂ ਇਹ ਸੋਚਦੇ ਹੋਏ, ਦੇਖਦੇ ਹੋਏ, ਸਾਡੇ ਅਕੈਡਮੀ ਦੇ ਚੇਅਰਮੈਨ ਸਰਦਾਰ ਗੁਰਮੇਲ ਸਿੰਘ ਜੀ ਮੱਲੀ, ਜਿਹੜੇ ਕਿ ਯੂਕੇ ਦੇ ਨੇ, ਇੰਗਲੈਂਡ ਦੇ ਨੇ, ਪਰ ਉਹਨਾਂ ਦਾ ਦਰਦ ਇੱਥੇ ਪੰਜਾਬ ਵਿੱਚ ਹਮੇਸ਼ਾ ਉਹਨਾਂ ਦਾ ਇਸ ਪੰਜਾਬ ਲਈ ਦਰਦ ਬਣਿਆ ਰਹਿੰਦਾ, ਕਿਉਂਕਿ ਉਹਨਾਂ ਦਾ ਦਿਲ ਹੈ ਜਿਹੜਾ ਪੰਜਾਬ ਵਿੱਚ ਧੜਕਦਾ। ਤੇ ਉਹ ਅਕੈਡਮੀ ਵੀ ਉਹਨਾਂ ਨੇ ਇਸੇ ਮਕਸਦ ਲਈ ਚਲਾਈ ਆ ਵੀ ਬੱਚਿਆਂ ਨੂੰ ਚੰਗੀ ਵਿੱਦਿਆ ਦੇ ਨਾਲ ਨਾਲ ਗੁਰਬਾਣੀ ਨਾਲ, ਗੁਰ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਜੋੜ ਕੇ ਰੱਖੀਏ। ਤੇ ਹੁਣ ਅਸੀਂ ਪਿੰਡਾਂ ਵਿੱਚ ਵੀ ਚੱਲ ਪਏ। ਪਿੰਡਾਂ ਵਿੱਚ ਪਿਛਲੇ 3 ਸਾਲਾਂ ਤੋਂ ਇਹ ਕਾਰਜ ਆਰੰਭ ਕੀਤਾ ਹੋਇਆ, ਇਹ ਮੁਹਿੰਮ ਆਰੰਭ ਕੀਤੀ ਹੈ, ਮੇਰੀ ਸਿੱਖੀ ਮੇਰੀ ਪਹਿਚਾਨ। ਇੱਕ ਗੁਰਮਤਿ ਮੁਕਾਬਲਾ ਕਰਵਾ ਕੇ ਤੁਹਾਡੇ ਵਰਗੇ ਬੱਚਿਆਂ ਨੂੰ ਇੱਕ ਸਿਲੇਬਸ ਦੇ ਕੇ ਉਹਦੇ ਸਿਲੇਬਸ ਵਿੱਚੋਂ ਗੁਰ ਇਤਿਹਾਸ ਬਾਰੇ ਜਾਣਕਾਰੀ ਦਵਾਉਂਦੇ ਹਾਂ। ਫਿਰ ਪ੍ਰੀਖਿਆ ਲੈ ਕੇ ਤੁਹਾਨੂੰ ਵਧੀਆ ਇਨਾਮ, ਜਿਹੜਾ ਇੱਕ ਗੁੜ ਦੀ ਰੋੜੀ ਹੈ, ਸਿਰਫ ਤੁਹਾਨੂੰ ਚੇਟਕ ਲਾਉਣ ਦੇ ਲਈ ਆ। ਇਹ ਨਹੀਂ ਹੈ ਕਿ ਅਸੀਂ ਇਨਾਮ, ਸਿਰਫ ਇਨਾਮ ਦੇ ਕੇ ਕੰਮ ਰੋਕ ਦੇਣਾ। ਅਸੀਂ ਇਨਾਮ ਦੇ ਕੇ ਜਾਂ ਇਨਾਮ ਪ੍ਰਾਪਤ ਕਰਕੇ ਕੰਮ ਨਹੀਂ ਰੋਕਣਾ। ਸਾਡਾ ਮਕਸਦ ਹੈ ਕਿ ਤੁਸੀਂ ਜੁੜੇ ਰਹੋ, ਹਮੇਸ਼ਾ ਜੁੜੇ ਰਹੋ ਗੁਰਬਾਣੀ ਨਾਲ, ਗੁਰ ਇਤਿਹਾਸ ਨਾਲ, ਆਪਣੀਆਂ ਪਰੰਪਰਾਵਾਂ ਨਾਲ, ਆਪਣੀ ਮਰਿਆਦਾ ਨਾਲ, ਗੁਰੂ ਦੇ ਸਿਧਾਂਤਾਂ ਨਾਲ। ਸਾਡੇ ਅੰਦਰ ਸਿੱਖੀ ਪ੍ਰੇਮ ਜਾਗੇ ਤੇ ਤੁਹਾਡੇ ਵਰਗੇ ਬੱਚੇ ਪੜ੍ਹ ਲਿਖ ਕੇ ਵਧੀਆ ਉੱਚੀ ਵਿੱਦਿਆ ਪ੍ਰਾਪਤ ਕਰਨੀ ਹੈ ਸਾਰਿਆਂ ਨੇ, ਚੰਗੀ ਵਿੱਦਿਆ ਪ੍ਰਾਪਤ ਕਰਨੀ ਆ। ਚੰਗੀ ਵਿੱਦਿਆ ਪ੍ਰਾਪਤ ਕਰਕੇ ਜਦੋਂ ਅਸੀਂ ਸਮਾਜ ਵਿੱਚ ਵਿਚਰਾਂਗੇ ਤਾਂ ਜਿਹੜੇ ਬੱਚੇ ਤੁਹਾਡੇ ਵਰਗੇ ਗੁਰ ਇਤਿਹਾਸ ਨੂੰ ਜਾਣੂ ਹੋਣਗੇ, ਗੁਰਬਾਣੀ ਪੜ੍ਹਦੇ ਹੋਣਗੇ, ਉਹ ਬੱਚੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨਗੇ, ਸੋਹਣਾ ਸਮਾਜ ਲੈ ਕੇ ਆਉਣਗੇ। ਤੁਸੀਂ ਇੱਕ ਸੋਹਣੇ ਸਮਾਜ ਦੇ ਸਿਰਜਣਹਾਰ ਹੋ। ਤੁਸੀਂ ਇੱਕ ਸੋਹਣਾ ਸਮਾਜ ਬਣਾਉਣਾ, ਅਗਲਾ ਜਿਹੜਾ ਅਗਲੇ ਪੀੜ੍ਹੀ, ਅਗਲਾ ਸਮਾਂ ਆਉਣਾ, ਉਹ ਤੁਹਾਡਾ ਹੈ ਤੇ ਉਹ ਸਮੇਂ ਨੂੰ ਸੰਭਾਲਣਾ ਵੀ ਤੁਸੀਂ ਹੈ। ਉਹਦੇ ਵਿੱਚ ਤੁਸੀਂ ਨੌਕਰੀਆਂ ਵੀ ਕਰਨੀਆਂ, ਤੁਸੀਂ ਜ਼ਿੰਮੇਵਾਰੀਆਂ ਵੀ ਸੰਭਾਲਣੀਆਂ, ਤੁਸੀਂ ਪਰਿਵਾਰ ਵੀ ਪਾਲਣੇ ਆ। ਅਸੀਂ ਇਹ ਜ਼ਿੰਮੇਵਾਰੀਆਂ ਅੱਗੇ ਸਾਡੇ ਤੇ ਆਉਣੀਆਂ ਨੇ। ਤੇ ਫਿਰ ਕੀ ਹੋਏਗਾ? ਜੇ ਤੁਸੀਂ ਪੜ੍ਹੇ ਲਿਖੇ ਹੋ, ਵਧੀਆ ਪੜ੍ਹੇ ਲਿਖੇ ਹੋ, ਤੁਹਾਡੇ ਕੋਲੇ ਨੌਲੇਜ ਹੈ ਤੇ ਗੁਰਬਾਣੀ ਬਾਰੇ ਜਾਣਕਾਰੀ ਹੈ, ਗੁਰ ਇਤਿਹਾਸ ਬਾਰੇ ਜਾਣਕਾਰੀ ਹੈ, ਤਾਂ ਤੁਸੀਂ ਚੰਗੇ ਕਾਰਜ ਕਰੋਗੇ, ਲੋਕ ਭਲਾਈ ਦੇ ਕਾਰਜ ਕਰੋਗੇ, ਲੋਕਾਂ ਦੀ ਹੈਲਪ ਕਰੋਗੇ, ਜਿਵੇਂ ਗੁਰੂ ਸਾਹਿਬਾਨਾਂ ਨੇ ਕਰਕੇ ਦਿਖਾਇਆ। ਗੁਰ ਇਤਿਹਾਸ ਪੜ੍ਹਿਆ, ਵਾਚਿਆ, ਗੁਰ ਇਤਿਹਾਸ ਵਿੱਚੋਂ ਸਾਨੂੰ ਕੁਝ ਸਿੱਖਣ ਨੂੰ ਮਿਲਿਆ। ਉਹ ਸਿੱਖੀਆਂ ਹੋਈਆਂ ਗੱਲਾਂ ਅਸੀਂ ਆਪਣੇ ਜੀਵਨ 'ਚ ਲਾਗੂ ਕਰਨੀਆਂ ਨੇ। ਇਹ ਨਹੀਂ ਹੈ ਕਿ ਅਸੀਂ ਪ੍ਰੀਖਿਆ ਦੇ ਦਿੱਤੀ ਤੇ ਕੰਮ ਖਤਮ ਹੋ ਗਿਆ, ਇਨਾਮ ਲੈ ਲਿਆ, ਇਨਾਮ ਪ੍ਰਾਪਤ ਕਰ ਲਿਆ, ਕੰਮ ਖਤਮ ਹੋ ਗਿਆ। ਸਾਡਾ ਮਕਸਦ ਹੈ ਜੁੜੇ ਰਹਿਣਾ, ਪੂਰੀ ਜ਼ਿੰਦਗੀ ਭਰ ਜੁੜੇ ਰਹਿਣਾ। ਤੁਹਾਡੇ ਵਰਗੇ ਪੜ੍ਹੇ ਲਿਖੇ ਗੁਰਸਿੱਖ ਬੱਚੇ ਜਿਹੜੇ ਉੱਚ ਵਿੱਦਿਆ ਪ੍ਰਾਪਤ ਕਰਕੇ ਅੱਗੇ ਆਉਣਗੇ, ਨੌਕਰੀਆਂ ਤੇ ਜਾਣਗੇ, ਕਿਸੇ ਵੀ ਫੀਲਡ ਵਿੱਚ, ਕਿਸੇ ਵੀ ਖੇਤਰ ਵਿੱਚ ਜਾਓਗੇ ਤੁਸੀਂ, ਜਿੱਥੇ ਵੀ ਤੁਸੀਂ ਆਪਣੀ ਨਿਰਵਾਹ ਕਰੋਗੇ ਜ਼ਿੰਦਗੀ ਦਾ, ਉੱਥੇ ਤੁਸੀਂ ਇੱਕ ਉਦਾਹਰਨ, ਰੋਲ ਮਾਡਲ ਬਣ ਕੇ ਵਿਚਰੋਗੇ, ਉੱਚੇ ਸੁੱਚੇ ਕਿਰਦਾਰ ਵਾਲੇ, ਉੱਚੇ ਸੁੱਚੇ ਕਿਰਦਾਰ ਵਾਲੇ ਬੱਚੇ ਹੋਵੋਗੇ। ਤੇ ਇਹ ਸੋਚ ਆ ਕਿ ਇੱਕ ਪੜ੍ਹਿਆ ਲਿਖਿਆ ਅਫਸਰ ਸਾਹਮਣੇ ਹੋਵੇ, ਗੁਰਸਿੱਖ ਅਫਸਰ, ਗੁਰਬਾਣੀ ਨੂੰ ਜਾਣਨ ਵਾਲਾ, ਗੁਰ ਇਤਿਹਾਸ ਨੂੰ ਜਾਣਨ ਵਾਲਾ ਅਫਸਰ ਸਾਹਮਣੇ ਹੋਵੇ। ਜਿਹੜਾ ਗੁਰ ਇਤਿਹਾਸ ਨੂੰ ਜਾਣਨ ਵਾਲਾ ਅਫਸਰ ਹੋਏਗਾ, ਕੋਈ ਸਰਕਾਰੀ ਦਰਬਾਰੇ ਨੌਕਰੀ ਕਰਦਾ ਹੋਏਗਾ, ਉਹ ਫਿਰ ਇਨਸਾਫ ਕਰੇਗਾ ਲੋਕਾਂ ਦੇ ਨਾਲ। ਉਹ ਲੋਕਾਂ ਦੀਆਂ ਜੇਬਾਂ ਤੇ ਡਾਕੇ ਨਹੀਂ ਮਾਰੇਗਾ, ਉਹ ਰਿਸ਼ਵਤ ਦੀ ਭਾਲ ਨਹੀਂ ਰੱਖੇਗਾ, ਝਾਕ ਨਹੀਂ ਰੱਖੇਗਾ ਵੀ ਰਿਸ਼ਵਤ ਦੇ ਕੇ ਜਾਊਗਾ ਕੋਈ ਜਾਂ ਮੈਂ ਰਿਸ਼ਵਤ ਲਵਾਂ। ਉਹ ਦੇਖੇਗਾ ਵੀ ਬੰਦਾ, ਇੱਕ ਬੰਦਾ, ਲੋੜਵੰਦ ਬੰਦਾ, ਜਿਹੜਾ ਪਹਿਲਾਂ ਵੀ ਟੁੱਟਿਆ ਹੋਇਆ, ਪਹਿਲਾਂ ਵੀ ਧੱਕੇ ਖਾਂਦਾ ਆਇਆ, ਤੇ ਮੈਂ ਇਹਦੀ ਹੈਲਪ ਕਰਾਂ। ਜਿਹੜਾ ਲੋਕਾਂ ਤੋਂ ਦੁਖੀ ਆ, ਕਿਸੇ ਕਾਰਨ ਅੱਤਿਆਚਾਰ ਹੋ ਰਿਹਾ, ਕੋਈ ਗਰੀਬੀ ਕਾਰਨ ਆ, ਕੋਈ ਹੋਰ ਕਾਰਨ ਨੇ, ਕੋਈ ਕਿਸੇ ਕਿਸਮ ਕਰਕੇ ਦੁਖੀ ਆ, ਤੇ ਉਹ ਜਿਹੜਾ ਅਫਸਰ ਹੋਏਗਾ, ਉਹ ਬੰਦੇ ਦੀ ਬਾਂਹ ਫੜੇਗਾ। ਤੁਹਾਡੇ ਵਰਗੇ ਬੱਚੇ ਜਿਹੜੇ ਅੱਗੇ ਕਿਤੇ ਹੋਣਗੇ, ਕਿਤੇ ਅਫਸਰ ਲੱਗੇ ਹੋਣਗੇ, ਕੋਈ ਅਫਸਰ, ਕੋਈ ਪੁਲਿਸ ਵਿੱਚੋਂ, ਕੋਈ ਤੁਸੀਂ ਡਾਕਟਰ ਹੋ, ਕੋਈ ਇੰਜੀਨੀਅਰ ਹੋ, ਕੋਈ ਮਾਸਟਰ ਹੋ, ਕੋਈ ਕਿਸੇ ਕਿਸਮ ਦੀ ਵੀ ਨੌਕਰੀ ਕਰਦੇ ਹੋ, ਕੋਈ ਆਪਣਾ ਵਪਾਰ ਕਰਦੇ ਹੋ, ਵਪਾਰ ਕਰਦੇ ਸਮੇਂ ਵੀ ਲੋਕਾਂ ਦੀ ਗੱਲ ਨਹੀਂ ਵੱਢੋਗੇ ਵੀ ਪੂਰੀ, ਜਿਵੇਂ ਕਹਿ ਦਿੰਦੇ ਆਪਾਂ ਵੀ ਛਿੱਲ ਲਾਹ ਲੈਂਦੇ ਹਾਂ। ਤੁਸੀਂ ਆਪਣਾ ਜਿੰਨਾ ਤੁਹਾਨੂੰ ਪ੍ਰੋਫਿਟ ਹੈ, ਜਾਇਜ਼ ਜਾਇਜ਼ ਆਪਣਾ ਪ੍ਰੋਫਿਟ ਲੈਣਾ, ਨਜਾਇਜ਼ ਡਾਕੇ ਨਹੀਂ ਮਾਰਨੇ ਲੋਕਾਂ ਦੀਆਂ ਜੇਬਾਂ ਤੇ। ਉਵੇਂ ਕੋਈ ਅਫਸਰ ਹੋਵੇਗਾ, ਅਫਸਰ ਕਈ ਕਈ ਇਸ ਤਰ੍ਹਾਂ ਦੇ ਹੁੰਦੇ ਨੇ ਸ਼ੈਤਾਨ ਬਿਰਤੀ ਵਾਲੇ। ਜਿਹੜੇ ਸ਼ੈਤਾਨ ਬਿਰਤੀ ਵਾਲੇ ਅਫਸਰ ਹੁੰਦੇ ਆ, ਕਪਟ, ਜਿਹਨੂੰ ਕਪਟੀ ਅਫਸਰ ਕਹਿ ਸਕਦੇ ਹਾਂ ਆਪਾਂ, ਉਹ ਕੀ ਕਰਦੇ ਨੇ? ਉਹ ਜਦੋਂ ਕੋਈ ਲੋੜਵੰਦ ਬੰਦਾ, ਦਿਹਾੜੀਦਾਰ ਬੰਦਾ ਉਹਨਾਂ ਦੇ ਕੋਲੇ ਪਹੁੰਚਦਾ ਆਪਣੀ ਫਰਿਆਦ ਲੈ ਕੇ, ਦੁੱਖ ਲੈ ਕੇ, ਤਾਂ ਉਹਦੇ ਤੋਂ ਵੀ ਝਾਕ ਰੱਖਦੇ ਆ ਵੀ ਇਹ 400 ਦਿਹਾੜੀ ਲੈਣ ਵਾਲਾ ਬੰਦਾ, ਇਹਦੀ ਜੇਬ ਵਿੱਚੋਂ ਵੀ ਅਸੀਂ 200-250 ਰੁਪਈਆ ਜਾਂ 400 ਰੁਪਈਆ ਕਿਵੇਂ ਕਢਵਾਈਏ।